ਨੀ ਮੈਨੂੰ ਬਹੁਤੀਆਂ ਗੱਲਾਂ ਨਾ ਸੁਣਾ, ਚੁੱਪ ਕਰਕੇ ਤੇ ਆਪਣਾ ਕੰਮ ਕਰ ਤੇ ਮੈਂ ਜਾ ਕੇ ਨਾ ਤੇ ਵੇਖ ਕੇ ਆਉਣੀ ਆ ਭਲਾ।
ਮੰਮੀ, ਮੈਂ ਤੇ ਡਈ ਸੀ ਕੰਮ ਕਰਨ, ਤੁਸੀਂ ਆ ਕੇ ਤੇ ਬਸ ਡੈ ਪਏ ਆ। ਹੁਣ ਉਧਰ ਸਵਾਦ ਲੈਣ ਜਾਣਗੇ ਨਾ।
ਨਾਲੇ ਮੇਰੀ ਗੱਲ ਸੁਣੋ, ਕਦੋਂ ਦੀ ਤੁਸੀਂ ਕੋਠੀ ਪਾਈ ਆ, ਹਜੇ ਤੱਕ ਰੰਗ ਨਹੀਂ ਹੋਇਆ ਇਹਨੂੰ। ਇੰਨੇ ਪੈਸੇ ਕਿੱਥੇ ਜਾਂਦੇ ਆ? ਮੈਨੂੰ ਤਾਂ ਸਮਝ ਨਹੀਂ ਆਉਂਦੀ।
ਸੰਦੀਪ, ਤੈਨੂੰ ਨਾ ਆਪਣੇ ਸ਼ੌਂਕ ਪੁਗਾਉਣ ਨਾਲ ਹੀ ਆ, ਸੂਟ ਲੈਣ ਤੇ ਜਾਂ ਬਾਹਰ ਘੁੰਮ ਫਿਰ ਆਈ। ਘਰ ਦੇ ਖਰਚੇ ਪਤਾ ਕਿੱਦਾਂ ਕਰੀਦੇ ਆ? ਜ਼ਿੰਮੇਵਾਰੀ ਸਮਝਿਆ ਕਰ ਮਾੜੀ ਮੋਟੀ ਆਪਣੀ।
ਆਹੋ, ਮੈਂ ਤੇ ਜ਼ਿੰਮੇਵਾਰੀ ਸਮਝਦੀ ਨਹੀਂ ਆ। ਹੁਣ ਤੁਸੀਂ ਵੀ ਆਹ ਗੱਲਾਂ ਕਰਨ ਲੱਗ ਪਏ।
ਚੱਲ, ਰੋਟੀ ਦਾ ਕੰਮ ਨਿਬੜ ਗਿਆ ਵਾ, ਹੁਣ ਭਾਂਡਿਆਂ ਦਾ ਵੀ ਚੁੱਕ ਹੀ ਲਵਾਂ ਖਲਾਰਾ।
ਨੀ ਮੁੱਕਾ ਨਹੀਂ ਕੰਮ ਅਜੇ ਤੇਰਾ?
ਬਸ ਮੰਮੀ, ਮੁੱਕ ਹੀ ਗਿਆ ਵਾ, ਰੋਟੀ ਪਕਾ ਕੇ ਹਟੀ ਸੀ ਤੇ ਮੈਂ ਚਲ ਹੁਣ ਰਸੋਈ ਸਾਫ਼ ਕਰ ਲਾਂ, ਫੇਰ ਹੀ ਨਿਕਲਦੀ ਆ ਰਸੋਈ ਚੋਂ।
ਸਵੇਰ ਦੀ ਤੂੰ ਲੱਗੀ ਆ ਤੇ ਅਜੇ ਤੱਕ ਕੰਮ ਹੀ ਨਹੀਂ ਮੁੱਕਣ ਡਿਆ।
ਮੰਮੀ, ਰਸੋਈ ਦੇ ਵਿੱਚ ਤੁਹਾਨੂੰ ਪਤਾ ਹੀ ਆ ਨਿੱਕਾ ਨਿੱਕਾ ਕੰਮ ਕਿੰਨਾ ਹੋ ਜਾਂਦਾ ਵਾ। ਪਹਿਲਾਂ ਸਬਜ਼ੀ ਬਣਾਈ, ਫੁਲਕੇ ਪਕਾਏ ਤੇ ਹੁਣ
ਉਹ ਕਿੰਨਾ ਕੁ ਕੰਮ ਹੁੰਦਾ ਵਾ ਸਬਜ਼ੀ ਬਣਾਉਣ ਦਾ ਤੇ ਫੁਲਕੇ ਪਕਾਉਣ ਦਾ?
ਕਰਕੇ ਵੇਖੋ ਰਸੋਈ ਦੇ ਵਿੱਚ ਇੱਕ ਦਿਨ ਤੇ ਫੇਰ ਪਤਾ ਲੱਗੇ।
ਨੀ ਕਰਦੀ ਰਹੀ ਆ, ਜਦੋਂ ਤੂੰ ਨਹੀਂ ਆਈ ਉਦੋਂ ਮੈਂ ਕੰਮ ਨਹੀਂ ਕਰਦੀ?
ਪਰ ਹੁਣ ਤੇ ਨਹੀਂ ਨਾ ਕਦੀ ਕੀਤਾ, ਮੈਨੂੰ ਕੀ ਪਤਾ ਪਹਿਲਾਂ ਕਰਦੇ ਰਹੇ ਕਿ ਨਹੀਂ ਕਰਦੇ ਰਹੇ, ਮੈਂ ਕਿਹੜਾ ਵੇਂਦੀ ਰਹੀ।
ਅੱਛਾ, ਤੇ ਤੇਰੇ ਹੁੰਦਿਆਂ ਵੀ ਹੁਣ ਮੈਂ ਹੀ ਕੰਮ ਕਰਾਂ, ਤੈਨੂੰ ਕਾਹਦੇ ਵਾਸਤੇ ਲਿਆਂਦਾ ਵਾ?
ਤੁਸੀਂ ਦੱਸੋ ਕੰਮ ਕਿਹੜੇ ਆਏ?
ਮੈਂ ਤੇ ਇਹ ਕਹਿਣ ਆਈ ਸੀ ਵੀ ਮੈਂ ਚੱਲੀ ਆ ਦਲਜੀਤ ਕੇ ਘਰ।
ਉਹਨਾਂ ਘਰ ਕੀ ਹੈ ਵੀ?
ਉਹਨਾਂ ਘਰ ਕੀ ਆ, ਤੈਨੂੰ ਨਹੀਂ ਪਤਾ? ਵੇਖ ਕੇ ਆਵਾਂ ਭਲਾ ਉਹਨਾਂ ਦੀ ਵਹੁਟੀ ਦਾ ਕੀ ਆਇਆ ਲੋਹੜੀ 'ਚ।
ਬਸ ਏਦਾਂ ਦੀਆਂ ਛੂਹਾਂ ਲੈਂਦੇ ਰਿਹਾ ਕਰੋ ਵੀ ਉਹਦਾ ਕੀ ਆਇਆ ਤੇ ਉਹਦਾ ਕੀ ਆਇਆ ਵਾ।
ਤੇ ਲਵਾਂ ਨਾ, ਅਗਲੀ ਨੇ ਵੀ ਲੈਣੀਆਂ ਵਾ ਵੀ ਇੱਧਰ ਕੀ ਆਇਆ ਵਾ ਭਲਾ।
ਆਪਣੇ ਘਰ ਵੱਲ ਧਿਆਨ ਦਿਆ ਕਰੋ। ਹਾਂ। ਮੰਮੀ, ਬਹੁਤੇ ਸਵਾਦ ਨਹੀਂ ਲਈਦੇ, ਠੀਕ ਵਾ ਨਾ? ਆਪਣੇ ਘਰ ਵੱਲ ਧਿਆਨ ਦਿਆ ਕਰੋ।
ਨਹੀਂ ਇਹ ਕਾਹਦੇ ਸਵਾਦ ਵਾ? ਆਂਢ ਗੁਆਂਢ ਦੇ ਘਰ ਹੁਣ ਜਾਣਾ ਹੀ ਨਹੀਂਗਾ?
ਚਲੋ ਜਾਵੇ ਬੰਦਾ, ਰਾਜੀ ਬਾਜੀ ਪੁੱਛੇ ਜਾ ਕੇ। ਤੁਸੀਂ ਮੈਨੂੰ ਪਤਾ ਕਿਹੜੇ ਕੰਮ ਜਾਣਾ ਵਾ, ਇਹ ਵੇਖਣਾ ਹੋਣਾ ਵਾ ਜਾ ਕੇ ਵੀ ਉਹਦੀ ਨਹੁੰ ਦਾ ਕੀ ਆਇਆ, ਫਿਰ ਆ ਕੇ ਮੇਰੇ ਦੁਆਲੇ ਤੇ ਹੁਣ ਵਾਲੇ ਬਣੋਗੇ।
ਤੇ ਵੇਖਣਾ ਨਹੀਂਗਾ?
ਮੈਨੂੰ ਕਿਹੜਾ ਪਤਾ ਨਹੀਂ ਹੈ।
ਪਤਾ ਤੇ ਲੱਗੇ ਵੀ ਕੀ ਆਇਆ ਵਾ। ਵੇਖਾਂ ਤੇ ਸਹੀ ਭਲਾ ਵੀ ਤੇਰੇ ਵਾਂਗੂ ਵੀ ਉਹਨੇ ਵੀ ਕੋ ਮੰਗਾਇਆ ਵਾ ਕਿ ਨਹੀਂ।
ਮੰਮੀ, ਉਹਦਾ ਤਾਂ ਬਥੇਰਾ ਕੋ ਹੋਣਾ, ਮੈਨੂੰ ਪਤਾ ਵਾ। ਉਹ ਪਿੱਛੋਂ ਵੀ ਸੌਖੀ ਆ। ਤੇ ਹੁਣ ਮੇਰੇ ਨਹੀਂ ਹੈਗੇ ਦੇਣ ਜੋਗੇ ਤੇ ਮੈਨੂੰ ਕਿਉਂ ਬਾਰ-ਬਾਰ ਤੰਗ ਕਰਦੇ ਤੁਸੀਂ? ਕਹਿਣਾ ਤੁਸੀਂ ਕੀ ਚਾਹੁੰਦੇ, ਇਹੋ ਹੀ ਨਾ ਵੀ ਲੋਹੜੀ ਨਹੀਂ ਆਈ।
ਤੇ ਮੈਂ ਤਾਂ ਤੈਨੂੰ ਇਹੋ ਗੱਲ ਕਹੀ ਸੀ ਅੱਗੇ ਵੀ, ਵੀ ਮੰਗਾ, ਫੋਨ ਕਰ ਉਹਨੂੰ।
ਬਸ ਇੱਕੋ ਗੱਲ ਦੇ ਦੁਆਲੇ ਹੋਏ ਰਹਿਣਾ ਹੁੰਦਾ ਵਾ ਤੁਸੀਂ ਵੀ। ਤੇ ਆਜੂਗੀ ਲੋਹੜੀ।
ਇਹਦੇ ਵਿੱਚ ਦਿਵਾਲੇ ਹੋਣ ਵਾਲੀ ਕਿਹੜੀ ਗੱਲ ਵਾ ਭਲਾ? ਮੈਂ ਤੇ ਦਿਵਾਲੇ ਹੋਈ ਨਹੀਂ, ਮੈਂ ਤਾਂ ਤੈਨੂੰ ਉਦਾਂ ਹੀ ਕਿਹਾ ਸੀ।
ਮੰਮੀ, ਉਦਾਂ ਕਿਹਾ ਸੀ ਤੁਸੀਂ?
ਨਹੀਂ ਮੈਨੂੰ ਬਹੁਤੀਆਂ ਗੱਲਾਂ ਨਾ ਸੁਣਾ, ਚੁੱਪ ਕਰਕੇ ਤੇ ਆਪਣਾ ਕੰਮ ਕਰ ਤੇ ਮੈਂ ਜਾ ਕੇ ਨਾ ਤੇ ਵੇਖ ਕੇ ਆਉਣੀ ਆ ਭਲਾ।
ਮੰਮੀ, ਮੈਂ ਤੇ ਡਈ ਸੀ ਕੰਮ ਕਰਨ, ਤੁਸੀਂ ਆ ਕੇ ਤੇ ਬਸ ਡੈ ਪਏ ਆ। ਹੁਣ ਉਧਰ ਸਵਾਦ ਲੈਣ ਜਾਣਗੇ ਨਾ ਵੀ ਉਹਦਾ ਕੀ ਆਇਆ ਵਾ। ਹੱਦ ਹੀ ਹੋਈ ਆ ਕਿਤੇ ਇਹਨਾਂ ਵਾਲੀ। ਇਹ ਬੰਦਾ ਆਪਣੇ ਘਰ ਵੱਲ ਧਿਆਨ ਦੇਵੇ, ਸਿਆਣੀ ਬਿਆਣੀ ਤੂੰ ਹੈਗੀ ਆ, ਨਾ ਤੈਨੂੰ ਕੁਛ ਕਹਿਣ ਜੋਗੇ। ਜੇ ਕਹੀਏ ਤੇ ਫਿਰ ਸਗੋਂ ਗੜੀਆਂ ਸਿਰ ਦੇ ਵਾਲਾਂ ਨੂੰ ਪੈਂਦੀ ਆ।
ਕਿੱਦਾਂ ਬੁੜਬੁੜ ਲਾਈ ਆ, ਇਹਦੇ ਇਰਾਦੇ 'ਚ ਹੋਣਾ ਵਾ ਕਿਤੇ ਪਤਾ ਨਾ ਲੱਗ ਜੇ ਵੀ ਉਧਰ ਕੀ ਆਇਆ ਵਾ।
ਸੰਦੀਪ, ਕੀ ਕਰਨ ਡਈ ਆ?
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ।
ਕੁਝ ਨਹੀਂ, ਬਸ ਵਿਹਲੀ।
ਕੰਮ ਕਰ ਲਿਆ ਵਾ?
ਡਏ ਮੰਮੀ ਕਰਨ ਕੰਮ।
ਅੱਛਾ, ਮੰਮੀ ਕਰਨ ਡਈ ਆ?
ਹਾਂਜੀ।
ਠੀਕ ਆ।
ਹੋਰ ਤੁਸੀਂ ਸੁਣਾਓ?
ਹਾਂ, ਠੀਕ ਆ, ਵਧੀਆ ਵਾ।
ਕੀ ਕਰਨ ਡੇ ਦੀਦੀ?
ਕੁਛ ਵੀ ਨਹੀਂ, ਉਹ ਵੀ ਡਈ ਸੀ ਕੰਮ ਕੁਮ ਹੀ ਕਰਨ।
ਅੱਛਾ ਅੱਛਾ, ਠੀਕ ਆ।
ਤੇ ਹੋਰ ਸੁਣਾ, ਆਇਆ ਪਿੰਡੋਂ ਕੋਈ?
ਹਾਂਜੀ, ਆਏ ਪਿੰਡੋਂ।
ਠੀਕ ਠਾਕ ਵਾ?
ਠੀਕ ਠਾਕ, ਵਧੀਆ। ਲੋਹੜੀ ਦੇਣ ਆਏ ਸੀ, ਦੇ ਗਏ ਆ।
ਅੱਛਾ, ਲੋਹੜੀ ਦੇਣ ਆਏ ਸੀਗੇ?
ਹਾਂਜੀ।
ਠੀਕ ਆ, ਠੀਕ ਆ।
ਤੇ ਤੁਹਾਡੀ ਨੂੰਹ ਦੀ ਆ ਗਈ ਲੋਹੜੀ?
ਅਜੇ ਕਿੱਥੇ ਆਈ ਆ ਸੰਦੀਪ ਲੋਹੜੀ।
ਕਿਉਂ?
ਕੀ ਪਤਾ, ਇਹੋ ਹੀ ਕਹਿ ਛੱਡਦੀ ਆ, ਮੇਰਾ ਭਰਾ ਗਰੀਬ ਵਾ, ਉਹ ਵਾ, ਜੇ ਆ, ਏਦਾਂ ਹੀ ਬਸ ਕਰ ਕੁਰ ਕੇ ਤੇ ਸਾਰ ਦਿੰਦੀ।
ਚਾਚੀ ਜੀ, ਮੇਰੇ ਪੇਕੇ ਤੇ ਲੋਹੜੀ ਦੇ ਗਏ ਆ, ਸੂਟ ਹੀ ਏਡਾ ਭਾਰਾ ਦੇ ਕੇ ਗਏ ਆ। ਮੰਮੀ ਦਾ ਵੀ ਸੂਟ ਲਿਆਂਦਾ ਭਾਰਾ ਤੇ ਮੇਰਾ ਸੂਟ ਹੈਗਾ 6-7 ਹਜ਼ਾਰ ਦਾ।
ਅੱਛਾ। ਇੰਨਾ ਵਧੀਆ ਦੇ ਗਏ ਆ?
ਹਾਂਜੀ, ਤੇ ਡੋਡੀਆਂ ਡਾਡੀਆਂ ਵੀ ਦੇ ਕੇ ਗਏ, ਸਾਰਾ ਸਮਾਨ ਦੇ ਗਏ ਆ।
ਤੇ ਭਾਜੀ ਨਹੀਂ ਮੰਗਾਈ ਤੂੰ?
ਭਾਜੀ ਮੈਂ ਆਪ ਹੀ ਮਨਾ ਕਰ ਦਿੱਤਾ, ਉਹ ਮੈਂ ਪੈਸੇ ਲੈ ਲਏ। ਮੈਂ ਕਿਹਾ ਲੋਕਾਂ ਨੂੰ ਖਵਾਲ ਕੇ ਲੋਕੀ ਕਿਹੜਾ ਨਾ ਕਰਦੇ ਆ।
ਆਹੋ ਸੰਦੀਪ, ਇਹ ਤੇ ਗੱਲ ਤੇਰੀ ਠੀਕ ਵਾ, ਪੈਸੇ ਤੇ ਕਿਤੇ ਕੰਮ ਆਉਣਗੇ ਤੇ ਲੋਕਾਂ ਨੂੰ ਖਵਾਲਣ ਦਾ ਕੀ ਫਾਇਦਾ ਵਾ।
ਲੋਕਾਂ ਨੇ ਨਿਨਵੇਂ ਕੱਢਣੇ ਆ ਕਿ ਆ ਲੱਡੂ ਚੰਗੇ ਨਹੀਂ ਆ, ਫਲਾਣਾ ਢੀਂਗ ਆ।
ਇਹੋ ਕੋਈ ਕੇ ਤੇ ਫੇਰ ਤੇ ਵਾਹਵਾ ਖਰਚਾ ਕਰਕੇ ਗਏ।
ਖਰਚਾ ਬਥੇਰਾ ਕਰ ਗਏ ਆ, ਤੁਹਾਨੂੰ ਤੇ ਪਤਾ ਹੀ ਆ, ਸੌਖੇ ਬਥੇਰੇ ਆ।
ਆਹੋ, ਇਹ ਤੇ ਗੱਲ ਠੀਕ ਆ। ਤੇ ਮੰਮੀ ਤੇਰੀ ਤੇ ਬੜੀ ਖੁਸ਼ ਹੋਣੀ ਆ ਫਿਰ।
ਕੋਈ ਗੱਲ ਨਹੀਂ। ਹਾਂਜੀ, ਮੰਮੀ ਤੇ ਖੁਸ਼ ਸੀ। ਮੈਂ ਤੇ ਆਪਣਾ ਸੀਨੇ ਦੇ ਆਈ ਸੂਟ।
ਲੈ, ਸੀਨੇ ਦੇ ਵੀ ਆਈ ਆ?
ਹੋਰ, ਮੰਮੀ ਕਹਿਣ ਡਏ ਸੀ ਸੀ ਕੇ ਪਾ ਕੇ ਆਵੀਂ ਮੇਰੇ ਕੋਲ।
ਫੇਰ ਤੇ ਚੱਲ ਚੰਗਾ ਕੀਤਾ।
ਕੋਈ ਗੱਲ ਨਹੀਂ, ਅੰਦਰ ਆਓ ਤੁਸੀਂ, ਤੁਹਾਨੂੰ ਵਿਖਾਉਣੀ ਆ ਮੈਂ ਸਮਾਨ। ਆ ਜਾਓ ਤੁਸੀਂ ਅੰਦਰ, ਮੈਂ ਤੁਹਾਨੂੰ ਸਮਾਨ ਵਿਖਾਉਣੀ ਆ।
ਆਪਣਾ ਤੇ ਤੂੰ ਸੀਨੇ ਦੇ ਆਈ ਆ, ਭਲਾ ਮੰਮੀ ਦਾ ਸੂਟ ਵਿਖਾ ਲਈ ਭਲਾ ਕਿੱਦਾਂ ਦਾ ਦੇ ਗਏ।
ਚਲ ਮੈਂ ਤੁਹਾਨੂੰ ਮੰਮੀ ਦਾ ਵਿਖਾ ਦਿੰਨੀ ਆ, ਜਦੋਂ ਮੇਰਾ ਸੀਪ ਕੇ ਆ ਜਾਊਗਾ ਨਾ, ਫਿਰ ਪਾ ਕੇ ਵਿਖਾਉਂਗੀ ਤੁਹਾਨੂੰ ਮੈਂ।
ਚੱਲ ਠੀਕ ਆ, ਵਿਖਾਲ ਦੇ ਫਿਰ।
ਆ ਜਾਓ। ਆਜੋ, ਨਾਲੇ ਚਾਹ ਬਣਾਉਣੇ ਆ।
ਵਾਕਿਆ ਹੀ ਸੰਦੀਪ, ਮੰਮੀ ਤੇਰੀ ਦਾ ਸੂਟ ਬਹੁਤ ਸੋਹਣਾ ਵਾ ਤੇ ਇਹਦੇ ਵੱਲ ਵੇਖ ਕੇ ਹੀ ਪਤਾ ਲੱਗਦਾ ਵਾ ਵੀ ਤੇਰਾ ਤੇ ਵਾਕਿਆ ਹੀ ਜ਼ਿਆਦਾ ਹੀ ਸੋਹਣਾ ਹੋਣਾ ਵਾ ਕੁਛ।
ਚਾਚੀ ਜੀ, ਤੁਸੀਂ ਮੇਰਾ ਸੂਟ ਵੇਖੋਗੇ ਨਾ, ਵੇਂਦੇ ਹੀ ਰਹਿ ਨਾ ਤੁਸੀਂ, ਮੰਮੀ ਨਾਲੋਂ ਵੀ ਭਾਰਾ ਵਾ।
ਇੱਥੋਂ ਹੀ ਪਤਾ ਲੱਗਣ ਡਿਆ ਵਾ ਵੀ ਜੇ ਮੰਮੀ ਦਾ ਇੰਨਾ ਭਾਰਾ ਲਿਆਏ ਆ ਤੇ ਤੇਰਾ ਉਹਨਾਂ ਨੇ ਹਲਕਾ ਲਿਆਉਣਾ ਸੀ।
ਹਾਂਜੀ, ਚਲ ਆਜੋ, ਮੈਂ ਚਾਹ ਬਣਾਉਣੀ, ਇੱਥੇ ਬਹਿ ਜਾਓ ਤੁਸੀਂ।
ਚੱਲ, ਤੇ ਮੰਮੀ ਤੇਰੀ ਕਿੱਥੇ ਆ?
ਮੰਮੀ ਇੱਥੇ ਬਾਹਰ ਹੀ ਹੋਣੇ ਆ, ਆਜੋ ਮੈਂ ਬੁਲਾ ਲਿਆਉਣੀ ਮੰਮੀ ਨੂੰ।
ਬੁਲਾ ਹਾਂ ਉਹਨੂੰ।
ਮੇਰੀ ਗੱਲ ਸੁਣ, ਮੰਮੀ ਨੀ ਕਿਤੇ ਲੱਭਣ ਡਈ?
ਮੰਮੀ ਨੇ ਕੀ ਲੱਭਣਾ ਵਾ?
ਹਾਂ।
ਚਲ ਗਏ ਆ।
ਕਿੱਥੇ ਗਏ ਆ?
ਗਵਾਂਢ ਆਪਣੇ ਹੀ।
ਦਲਜੀਤ ਘਰ ਗਏ ਆ?
ਨਾ।
ਉੱਥੇ ਕਰਨ ਗਈ ਆ ਉਹ?
ਜਾਣਾ ਜੂਣਾ ਕੀ ਕਰਨਾ ਵਾ।
ਹਾਂ।
ਹੁਣ ਉਹ ਭੈਣ ਦੀ ਆਈ ਹੋਣੀ ਆ ਲੋਹੜੀ, ਉਹਨਾਂ ਦੀ ਨਹੁੰ ਦੀ। ਉਧਰ ਹੁਣ ਗਏ ਆ ਵੇਖਣ ਵੀ ਉਹਦੀ ਨਹੁੰ ਦਾ ਕੀ ਆਇਆ ਤੇ ਕੀ ਨਹੀਂ। ਤੇ ਫਿਰ ਆ ਕੇ ਮੈਨੂੰ ਗੱਲਾਂ ਨਾ ਕਰਨ ਵਾਲੇ ਬਣਨਗੇ।
ਉਹ ਦੱਸ ਉਹਨਾਂ ਦੀ ਨਹੁੰ ਦਾ ਉਹਨਾਂ ਨੂੰ ਭਾਅ ਵਾ, ਸਾਨੂੰ ਥੋੜਾ ਭਾਅ ਵਾ ਉਹਨਾਂ ਦੀ ਲੋਹੜੀ ਨਾ ਦੱਸ ਜਾਈ ਹੋਊਗੀ ਤੇ।
ਛੱਡ ਦੋ ਤੁਸੀਂ ਮੰਮੀ ਦੀਆਂ ਗੱਲਾਂ। ਪਹਿਲਾਂ ਮੈਂ ਕੰਮ ਡਈ ਸੀ ਰਸੋਈ ਦੇ ਵਿੱਚ ਕਰਨ ਤੇ ਉੱਥੇ ਮੈਨੂੰ ਬੋਲ ਕੇ ਗਏ, ਇਹ ਰਸੋਈ 'ਚ ਕਦੋਂ ਦੀ ਵੜੀ ਆ, ਹਾਲੇ ਤੱਕ ਕੰਮ ਹੀ ਨਹੀਂ ਹੋਇਆ।
ਹੂੰ।
ਮੈਂ ਕਿਹਾ ਮੰਮੀ, ਕਦੇ ਰਸੋਈ ਦੇ ਵਿੱਚ ਵੜ ਕੇ ਵੇਖਿਆ ਹੋਵੇ ਤੇ ਫੇਰ ਹੀ ਪਤਾ ਲੱਗੇ ਵੀ ਕੰਮ ਕਿੱਦਾਂ ਹੁੰਦਾ ਵਾ। ਜਦੋਂ ਪੱਕੀ ਪਕਾਈ ਰੋਟੀ ਮੰਜੇ ਤੇ ਬਹਿ ਕੇ ਖਾ ਲੈਣੀ ਆ, ਉਹਨੂੰ ਕੀ ਆ?
ਭਾਵੇਂ ਜਿੰਨਾ ਮਰਜ਼ੀ ਟਾਈਮ ਲੱਗੇ।
ਉਹ ਚੱਲ ਕੋਈ ਗੱਲ ਨਹੀਂ ਯਾਰ, ਤੂੰ ਨਾ ਗੁੱਸਾ ਨਾ ਕਰਿਆ ਕਰ ਉਹਦੀ ਗੱਲ ਦਾ। ਉਹ ਤੇ ਹੈ ਹੀ ਲਾਲਚਨ ਜੀ ਆ।
ਮੈਂ ਤੇ
ਹੁਣ ਦੱਸ ਮੈਂ ਕੀ ਕਵਾਂ ਉਹਨੂੰ?
ਤੁਹਾਡੇ ਸਾਹਮਣੇ ਮੈਂ ਅਜੇ ਤੱਕ ਕਦੀ ਗੱਲ ਕੀਤੀ ਹੈ? ਸਗੋਂ ਜੀ ਜੀ ਕਰਦੀ ਫਿਰਦੀ ਆ ਮਗਰ ਮਗਰ ਵੀ ਮੰਮੀ ਰੋਟੀ ਖਾ ਲਓ, ਮੰਮੀ ਚਾਹ ਪੀ ਲਓ, ਤੇ ਮੰਮੀ ਸੋ ਜਾਣ ਕੇ ਜੇ ਇਦਾਂ ਕਰਨਾ, ਉਹ ਤੇ ਫਿਰ ਮੰਮੀ ਦੀ ਮਾੜੀ ਗੱਲ ਵਾ ਇਹਨਾਂ ਵਾਸਤੇ।
ਉਹ ਇਹ ਗੱਲ ਦਾ ਤੇ ਮੈਨੂੰ ਵੀ ਪਤਾ ਵਾ।
ਨਾ।
ਜੇ ਹੁਣ ਮੈਂ ਇਹਨੂੰ ਕੋਈ ਕਿਹਾ ਨਾ ਤੇ ਇਹਨੇ ਮਾਸੀਆਂ ਨੂੰ ਸੱਦ ਲੈਣਾ ਵਾ। ਉਹਨਾਂ ਨੂੰ ਫੋਨ ਕਰ ਦੇਣਾ ਵਾ ਵੀ ਇਹ ਮੁੰਡਾ ਮੈਨੂੰ ਇਦਾਂ ਕਹਿੰਦਾ ਤੇ ਮੈਂ ਦੱਸ ਕੀ ਜਵਾਬ ਦਊਂਗਾ। ਉਹਨਾਂ ਮੁੜ ਕੇ ਆਣ ਕੇ ਫੇਰ ਮੇਰਾ ਕਸੂਰ ਕੱਢਣਾ ਵਾ ਵੀ ਕੱਲਾ ਕੱਲਾ ਤੂੰ ਹੈਗਾ ਵਾ ਤੇ ਮਾਂ ਨੂੰ ਧੱਕੇ ਦੇਣ ਡਿਆ ਵਾਂ।
ਤੇ ਮਾਸੀ ਦੇ ਵੀ ਨਹੁੰਆਂ ਹੈਗੀਆਂ ਹੀ ਆ ਨਾ, ਉਹ ਕਿੰਨੀਆਂ ਕੁ ਗੱਲਾਂ ਕਰਨ ਦੀਆਂ ਇੱਥੇ ਆ ਕੇ। ਕੋਈ ਆਪਣਾ ਪਰਦਾ ਵੀ ਹੁੰਦਾ ਘਰ ਦਾ।
ਉਹ ਇਹ ਤੇ ਆਪਣੀ ਆਪਣੀ ਸੋਚਣੀ ਆ ਨਾ ਹੈ। ਚੱਲ ਕੋਈ ਗੱਲ ਨਹੀਂ, ਤੂੰ ਹਿੰਦੇ ਨੂੰ ਕਰਨਾ ਸਹੀ ਫੋਨ ਓਦਾਂ।
ਮੈਂ ਵਿਚਾਰੇ ਨੂੰ ਕੀਤਾ ਹੀ ਨਹੀਂ ਆ ਫੋਨ, ਮੈਂ ਕਿਹਾ ਕੰਮ ਕੁੰਮ ਤੇ ਗਿਆ ਹੋਣਾ ਵਾ।
ਤੂੰ ਪਤਾ ਕੀ ਕਰ, ਜਾਂ ਤੇ ਨਾ ਹਿੰਦੇ ਨੂੰ ਮੈਂ ਨਾ ਪੈਸੇ ਪਾ ਦਿੰਦਾ ਵਾ ਤੇ ਉਹਨੂੰ ਕਹਿ ਵੀ ਇਧਰੋਂ ਸਮਾਨ ਲਿਆ ਕੇ ਨਾ ਤੇ ਇਹਨੂੰ ਦੇ ਜਾ।
ਉਹ ਨਹੀਂ ਨਹੀਂ, ਹਾਂ ਵਾਲਾ ਕੰਮ ਨਹੀਂ ਕਰਨਾ।
ਉਹ ਚੱਲ ਕੋਈ ਗੱਲ ਨਹੀਂ ਯਾਰ।
ਜੇ ਕਿਤੇ ਮੰਮੀ ਨੂੰ ਪਤਾ ਲੱਗ ਗਿਆ ਨਾ ਤੇ ਇਹਨਾਂ ਨੇ ਤੇ ਮੇਰੀ ਜਾਨ ਲੈ ਲੈਣੀ ਆ।
ਉਹ ਨਹੀਂ ਕਿਤੇ ਮੰਮੀ ਨੂੰ ਪਤਾ ਲੱਗਦਾ।
ਉਹ ਨਹੀਂ ਨਹੀਂ, ਹਾਂ ਕੰਮ ਨਹੀਂ ਕਰਨਾ, ਵਿਚਾਰੇ ਕੋਲ ਜਿੰਨਾ ਸਰਦਾ ਬਣਦਾ ਹੋਊਗਾ ਨਾ, ਜਿੰਨੇ ਦਾ ਵੀ ਹੋਊ ਸਮਾਨ ਆਪੇ ਲੈ ਆਊਗਾ।
ਉਹ ਹੁਣ ਮੈਨੂੰ ਤੇ ਪਤਾ ਵਾ ਵੀ ਕਿਹੜੇ ਹਾਲਾਤਾਂ 'ਚ ਉਹ ਵਿਚਾਰਾ ਵਿਚਰਨ ਡਿਆ ਵਾ।
ਪਰ ਸਮਝੇ ਤੇ ਮੰਮੀ ਫੇਰ ਵਾ ਨਾ, ਇੰਨੀ ਗੱਲ ਤੇ ਸੋਚਦੇ ਹੀ ਨਹੀਂ ਆ।
ਉਹ ਚੱਲ ਕੋਈ ਗੱਲ ਨਹੀਂ ਯਾਰ, ਤੂੰ ਨਾ ਟੈਨਸ਼ਨ ਲਿਆ ਕਰ। ਜੇ ਬੋਲਦੀ ਵੀ ਹੁੰਦੀ ਹੈ ਨਾ, ਤੂੰ ਗਾੜੀਓਂ ਜਵਾਬ ਨਾ ਦਿਆ ਕਰ।
ਜੇ ਹੁਣ ਵਾਧੇ ਘਾਟੇ ਆ, ਉਹ ਹੁਣ ਬੰਦੇ ਦੇ ਨਾਲ ਹੀ ਆ। ਜੇ ਉਹਤੇ ਵਿਚਾਰੇ ਤੇ ਮਾੜੇ ਦਿਨ ਵਾ ਤੇ ਰੱਬ ਕਿਤੇ ਚੰਗੇ ਵੀ ਲਿਆਊਗਾ ਹੀ।
ਓਏ ਉਹ ਤੇ ਗੱਲਾਂ ਵਾ, ਪਰ ਇਹ ਨਹੀਂ ਨਾ ਇਹ ਗੱਲ ਸੋਚਦੀ। ਇਹ ਕਹਿੰਦੀ ਆ ਵੀ ਸਭ ਕੁਝ ਉਧਰੋਂ ਹੀ ਆਵੇ। ਇਹ ਗਵਾਂਢੀਆਂ ਵਾਲੇ ਵੇਵੇ ਐਵੇਂ ਪੁੱਛਦੀ ਰਹਿੰਦੀ ਆ ਕਿ ਉਧਰ ਆ ਆ ਗਿਆ ਵਾ ਤੇ ਉਧਰ ਇਹ ਆ ਗਿਆ ਵਾ।
ਤੇ ਪਰ ਮੈਨੂੰ ਕੱਲ ਹੀ ਮਿਹਣੇ ਮਾਰਦੇ ਆ ਇਹਨੇ, ਮੈਂ ਦੱਸੋ ਕੀ ਕਰਾਂ?
ਉਹ ਮੈਨੂੰ ਪਤਾ ਵਾ ਉਹਨਾਂ ਦੀ ਨਹੁੰ ਦਾ, ਜੇ ਉਹ ਸੌਖੇ ਘਰੋਂ ਆ ਨਾ ਤੇ ਕੰਮ ਵੀ ਨਹੀਂ ਅਗਲੀ ਕਰਦੀ। ਕਪੱਤ ਉਹਨਾਂ ਘਰ ਵੀ ਰਹਿੰਦਾ ਵਾ। ਇਹ ਢੋਲ ਜਿਹੜੇ ਆ ਨਾ ਦੂਰੋਂ ਹੀ ਵੱਜਦੇ ਸੋਹਣੇ ਲੱਗਦੇ ਆ।
ਸੂਟ ਤੇ ਬੜੇ ਸੋਹਣੇ ਆਏ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਠੀਕ ਆ। ਤੇ ਤੁਸੀਂ ਕਿੱਥੇ ਗਏ ਸੀ?
ਹੋਰ ਮੈਂ ਹਵੇਲੀ ਗਈ ਸੀ ਜਰਾ।
ਅੱਛਾ।
ਨਾ ਮੈਂ ਭਲਾ ਵੇਖ ਆਵਾਂ ਡੰਗਰ ਵੱਛੇ ਵੱਲ ਉਹਨਾਂ ਨੂੰ।
ਚੱਲ ਵਧੀਆ ਕੀਤਾ, ਉਹ ਵੀ ਵੇਖਣਾ ਹੀ ਚਾਹੀਦਾ ਵਾ।
ਆਹੋ।
ਤੇ ਹੋਰ ਸੁਣਾਓ?
ਠੀਕ ਠਾਕ ਆ, ਵਧੀਆ, ਤੁਸੀਂ ਆਪਣਾ ਸੁਣਾਓ?
ਆਪਣਾ ਵੀ ਠੀਕ ਆ। ਮੈਨੂੰ ਨਾ ਸੰਦੀਪ ਵਿਖਾਲਣ ਡਈ ਸੀ ਤੇ ਕੱਪੜੇ ਤੇ ਬੜੇ ਵਧੀਆ ਲਿਆਂਦੇ ਆ।
ਨਹੀਂ, ਬੜੀ ਸੋਹਣੀ ਲੈਂਦੇ ਆ ਉਹਨਾਂ ਨੇ, ਬਹੁਤ ਸੋਹਣੀ ਘੱਲੀ ਲੋਹੜੀ ਉਹਨਾਂ ਨੇ।
ਹਾਂ। ਆਹੋ, ਇਹ ਵੀ ਚੱਲ ਹੁੰਦਾ ਹੀ ਆ ਕਿ ਦਿਨ ਦਿਹਾੜ ਤੇ ਆਸ ਹੁੰਦੀ ਆ। ਇੱਕ ਸਾਡੀ ਵੇਖ ਲਾ ਹਾਂ।
ਤੇ ਤੁਹਾਡੇ ਘਰ ਗੱਲ ਕੇ ਆਇਆ, ਕਾਹਦਾ ਰੌਲਾ ਪੈਣ ਡਿਆ ਸੀ?
ਉਹੋ ਹੀ ਤੇ ਮੈਂ ਤੈਨੂੰ ਦੱਸਣ ਲੱਗੀ ਆ।
ਹੂੰ।
ਲੋਹੜੀ ਤੋਂ ਹੀ ਹੋਣ ਡਿਆ ਸੀਗਾ ਕਿ ਮੈਂ ਉਹਨੂੰ ਕਹਿ ਬੈਠੀ, ਮੈਂ ਕਿਹਾ ਵੀ ਚੱਲ ਭਰਾ ਆਪਣੇ ਨੂੰ ਫੋਨ ਕਰਨਾ ਸੀ ਵੀ ਤੈਨੂੰ ਲੋਹੜੀ ਦੇ ਜਾਂਦਾ ਆ ਕੇ।
ਕਿਉਂ? ਆਹੋ।
ਚੱਲ ਭੈਣ ਜੀ ਹੋਰ ਨੀ ਕੁਛ ਤੇ ਡੋਡੀਆਂ ਡਾਡੀਆਂ ਹੀ ਚਾਰ ਬੰਦਾ ਦੇ ਜਾਵੇ।
ਆ ਚਲੋ ਜੋ ਜੋ ਬਣਦਾ ਉਹ ਤੇ ਬੰਦਾ ਬੰਦਾ ਦੇ ਹੀ ਜਾਂਦਾ ਵਾ।
ਪਰ ਨਾ ਜੀ, ਉਹਦੇ ਤੇ ਉਹੀ ਰੋਣੇ ਧੋਣੇ, ਉਹ ਇੰਨੇ ਜੋਗਾ ਕਿੱਥੇ ਆ, ਉਹ ਤੇ ਗਰੀਬ ਵਾ, ਮਾਂ ਪਿਓ ਹੈਨੀ ਆ, ਜੇ ਉਹ ਹੁੰਦਾ ਤੇ ਦੇ ਕੇ ਜਾਂਦੇ।
ਹੂੰ। ਚੱਲ ਜੇ ਨਹੀਂ ਉਹਦਾ ਕੁਛ ਹੋਇਆ ਤੇ ਜਿਵੇਂ ਵਿਚਾਰੀ ਮਾਂ ਮੀਟਰ ਤੇ ਹੈਗੀ ਆ, ਤੇ ਜੇ ਨਹੀਂ ਕੋਈ ਦਿੰਦੇ ਤਾਂ ਫਿਰ ਕੀ ਹੋ ਗਿਆ, ਚੱਲ ਆਪਣੇ ਕੋਲੋਂ ਲਿਆ ਕੇ ਵਰਤ ਲਓ ਤੁਸੀਂ।
ਨਹੀਂ ਭੈਣ ਜੀ, ਹੁਣ ਤੇਰੀ ਨੂੰਹ ਵੇਖਾਂ ਕਿੰਨੀ ਚੰਗੀ ਏ, ਪਿੱਛਿਓਂ ਲਿਆ ਲਿਆ ਕੇ ਨਾ ਘਰ ਭਰੀ ਜਾਂਦੀ ਏ, ਤੇ ਮੈਨੂੰ ਵੀ ਵੇਖ ਕੇ ਰੀਝ ਆਉਂਦੀ ਏ ਵੀ ਚੱਲ ਹੋਰ ਨਹੀਂ ਕੁਛ ਤੇ ਬੰਦਾ ਥੋੜ੍ਹ ਬਹੁਤ ਹੀ ਦੇ ਜੇ ਕਿਤੇ।
ਨਹੀਂ, ਕਰਨ ਨੂੰ ਕੀ ਕਰਨਾ ਵਾ, ਦੇਣ ਨੂੰ ਕਿ ਜੇ ਘਰ ਭਰੀ ਜਾਂਦੀ ਤੇ ਕੰਮ ਤੇ ਸਾਰਾ ਮੈਨੂੰ ਕਰਨਾ ਪੈਂਦਾ ਵਾ।
ਚੱਲ ਕੋਈ ਨਹੀਂ, ਫਿਰ ਕੀ ਕੰਮ ਕਰਨਾ ਪੈਂਦਾ?
ਕੰਮ ਕੁੰਮ ਨੂੰ ਹੈ ਨਹੀਂ ਮਾਸਾ ਵੀ ਉਹ।
ਤੂੰ ਕਿਹੜੀ ਕਿਤੇ ਲਿੱਸੀ ਹੋ ਚੱਲੀ ਆ ਕੰਮ ਕਰਦੀ ਕਿਤੇ?
ਪਰ ਨਹੀਂ, ਫਰਜ਼ ਤੇ ਉਹਨਾਂ ਦਾ ਬਣਦਾ ਨਾ ਕੰਮ ਕਰਨ ਦਾ, ਹੁਣ ਮੇਰਾ ਥੋੜਾ ਬਣਦਾ ਵਾ।
ਚੱਲ ਕੋਈ ਗੱਲ ਨਹੀਂ, ਓਦਾਂ ਤੇ ਚੰਗੀ ਆ ਨਾ। ਵੇਖ ਤੇਰਾ ਕਿੱਡਾ ਸੋਹਣਾ ਉਹਨੇ ਸੂਟ ਮੰਗਾਇਆ ਵਾ, ਤੇ ਆਪਣਾ ਵੀ ਆਖਣ ਡਈ ਵੀ ਮੇਰਾ ਬੜਾ ਵਧੀਆ ਆਇਆ ਵਾ।
ਚਲੋ ਸੂਟਾਂ ਦੀ ਤੇ ਖਾਧੀ ਖੜੀ, ਚਲੋ ਆਏ ਤੇ ਚੱਲ ਕੋਈ ਗੱਲ ਨਹੀਂ, ਨਹੀਂ ਆਈ ਲੋਹੜੀ ਤੇ ਕੋਈ ਗੱਲ ਨਹੀਂ, ਐਵੇਂ ਹੁਣ ਤੰਗ ਨਾ ਕਰ ਉਹਨੂੰ ਵਿਚਾਰੀ ਨੂੰ।
ਲੈ ਦੱਸ, ਤੇਰੇ ਭਾਅ ਦੀ ਤੇ ਉਹ ਵਿਚਾਰੀ ਆ, ਮੈਨੂੰ ਪੁੱਛ ਕੇ ਵੇਖ ਜਿਹੜੀ ਮੈਂ ਵਿੱਚ ਰਹਿੰਦੀ ਆ ਉਹਦੇ, ਕਿੰਨਾ ਤੰਗ ਕਰਦੀ ਆ ਮੈਨੂੰ ਉਹ।
ਨਹੀਂ ਨਹੀਂ ਤੰਗ ਕਰਦੀ ਕਿਤੇ ਵਿਚਾਰੀ, ਕੀ ਤੈਨੂੰ ਕਹਿਣ ਡਈ ਆ। ਨਹੀਂ, ਮੈਂ ਤੇ ਜਦੋਂ ਤੁਹਾਡੇ ਘਰ ਜਾਂਦੀ ਆ ਉਦੋਂ ਵਿਚਾਰੀ ਚੌਂਕੇ 'ਚ ਵੜੀ ਹੁੰਦੀ ਆ।
ਤੇ ਚੌਂਕੇ 'ਚ ਵੜੀ ਹੁੰਦੀ ਆ ਤੇ ਫਿਰ ਕੀ, ਵੜੀ ਹੁੰਦੀ ਆ ਤੇ ਕੰਮ ਹੀ ਕਰਨਾ ਵਾ, ਹੋਰ ਉਹਨੇ ਕੀ ਕਰਨਾ ਵਾ? ਤੇ ਨਾਲੇ ਕੰਮ ਵੀ ਕਿੰਨਾ ਕੁ ਹੁੰਦਾ ਵਾ, ਗੈਸ ਤੇ ਤੇ ਸਾਰਾ ਕੰਮ ਕਰਨਾ ਵਾ, ਕਿਹੜਾ ਉੱਥੇ ਚੁੱਲ੍ਹੇ ਤੇ ਕਰਦੀ ਆ ਉਹ?
ਨਹੀਂ, ਭਾਵੇਂ ਗੈਸ ਤੇ ਹੀ ਕਰਨਾ, ਫਿਰ ਕਰਦੀ ਤੇ ਹੈ ਹੀ ਆ ਨਾ।
ਲੈ ਦੱਸ, ਅਸੀਂ ਵੀ ਤੇ ਹੁੰਦੇ ਸੀ ਨਾ, ਕਿੰਨਾ ਕਿੰਨਾ ਕੰਮ ਕਰੀਦਾ ਸੀਗਾ, ਹੁਣ ਤੇ ਕੰਮ ਹੀ ਕੁਛ ਨਹੀਂ ਗੇ ਰਹਿ ਗਏ।
ਬਥੇਰੇ ਨੇ ਕਰਨੇ ਹੁਣ ਤੇ ਬਥੇਰੇ ਆ, ਮੁੱਕਦੇ ਹੀ ਨਹੀਂਗਾ।
ਮੈਂ ਆਹਨੀ ਆ।
ਤੇ ਤੂੰ ਇਹਦੀ ਨਾ ਰੀਸ ਕਰਿਆ ਕਰ, ਵੀ ਇਹਦੀ ਰੀਸਾਂ ਤੇ ਅਸੀਂ ਕਰਨਾ, ਆਪਣਾ ਘਰ ਨਹੀਂ ਉਜਾੜ ਲਈਦਾ ਹੁੰਦਾ ਅਗਲੇ ਦੀ ਰੀਸਾਂ ਕਰਕੇ।
ਨੀ ਚੰਗੀ ਆ ਤੇਰੀ ਨੂੰਹ, ਤੈਨੂੰ ਆਉਂਦੀਆਂ ਵਾ ਤਾਂ ਗੱਲਾਂ। ਤੇ ਮੈਨੂੰ ਵੀ ਨਾ ਐਵੇਂ ਵਿਚੋਲਿਆਂ ਨੇ ਫਸਾ ਛੱਡਿਆ। ਚੰਗਾ ਭਲਾ ਰਿਸ਼ਤਾ ਹੁੰਦਾ ਸੀਗਾ ਤੇ ਐਵੇਂ ਜਾਣ ਕੇ ਹੀ ਨਾ ਮੁੰਡਾ ਵੀ ਬਸ ਵੇਖ ਕੇ ਨਾ ਤੇ ਉੱਥੇ ਹੀ ਕਰਨਾ, ਬਸ ਉੱਥੇ ਹੀ ਕਰਨਾ। ਮੈਂ ਆਖਿਆ ਵੀ ਸੀ, ਮੈਂ ਕਿਹਾ ਉਹਨਾਂ ਦਾ ਹੈ ਨਹੀਂ ਉਹ ਏਦਾਂ ਦਾ ਹਿਸਾਬ ਕਿਤਾਬ ਤੇ ਜਵਾਬ ਦੇ ਦਈਏ, ਪਰ ਨਾ ਜੀ, ਇੱਕੋ ਗੱਲ ਤੇ ਅੜ ਗਿਆ ਬਸ।
ਤੇ ਜੇ ਨਹੀਂ, ਜੇ ਗਾੜੀ ਜੇ ਹੋਰ ਕੋਈ ਤਰ੍ਹਾਂ ਦਾ ਮਿਲ ਜਾਂਦਾ ਤੇ ਫੇਰ ਕਰਦੇ?
ਐਵੇਂ ਮਿਲ ਜਾਂਦਾ ਉਸ ਤਰ੍ਹਾਂ ਦਾ? ਜੇ ਤੈਨੂੰ ਚੰਗੇ ਮਿਲ ਗਏ ਆ ਤੇ ਮੈਨੂੰ ਨਾ ਮਿਲਦੇ?
ਨਹੀਂ, ਗੋਲੀ ਮਾਰ ਚੰਗਿਆਂ ਨੂੰ ਪਰਾਂ, ਚੰਗੇ ਚੁੰਗੇ ਚ ਐਵੇਂ ਹੀ ਆ, ਤੁਹਾਡੀਆਂ ਗੱਲਾਂ ਹੀ ਆ ਤੇ ਚੰਗਿਆਂ ਚੁੰਗਿਆਂ ਦੀਆਂ ਐਵੇਂ ਹੀ।
ਲੈ, ਇਹ ਕਾਹਦੀਆਂ ਗੱਲਾਂ ਵਾ? ਅਗਲੀ ਵਿਖਾਲਣ ਡਈ ਆ, ਤੈਨੂੰ ਤੇ ਗੱਲਾਂ
ਉਹ ਤੇ ਵਿਖਾਲਣਾ ਹੀ ਆ ਤੁਹਾਨੂੰ ਹੁਣ, ਰਾਜੀਆਂ ਪੇਕਿਆਂ ਤੋਂ ਆਏ, ਉਹ ਤੇ ਵਿਖਾਲਾ ਪਾਉਣਾ ਹੀ ਆ ਤੁਹਾਨੂੰ ਹੁਣ ਉਹਨੇ।
ਤੇ ਵਿਖਾਲਾ ਪਾਉਣਾ ਨਹੀਂ ਫਿਰ, ਜਦੋਂ ਉਹਦੇ ਪੇਕੇ ਦਿੰਦੇ ਆ ਤੇ। ਨਾਲੇ ਤੈਨੂੰ ਤੇ ਗੱਲਾਂ ਆਉਣੀਆਂ ਹੀ ਆ, ਤੇਰਾ ਘਰ ਜੂ ਭਰਨ ਡਿਆ ਵਾ। ਤੇ ਮੇਰੇ ਵੱਲ ਵੇਖ ਲਾ, ਕਿਤੇ ਉਹਨੂੰ ਨਾ ਮੋਟਰਸਾਈਕਲ ਵੀ ਨਹੀਂ ਦੇ ਸਕੇ, ਤੇ ਤੁਹਾਡੇ ਘਰ ਵੇਖ ਲਾ ਅਗਲਿਆਂ ਨੇ ਗੱਡੀ ਦਿੱਤੀ ਆ, ਤੇ ਫਰਕ ਤੇ ਹੈਗਾ ਹੀ ਆ ਨਾ।
ਇਹ ਸਾਰੀ ਦੁਨੀਆ ਹੁਣ ਇੱਕੋ ਜਿਹੀ ਥੋੜੀ ਹੁੰਦੀ ਆ।
ਇੱਕੋ ਜਿਹੀ ਕਿਉਂ ਨਹੀਂ ਗੀ ਹੁੰਦੀ? ਐਵੇਂ ਜਾਣ ਕੇ ਹੀ ਤੂੰ ਵੀ ਹੁਣ ਕਰੀ ਜਾਨੀ ਆਂ। ਚੱਲ ਬਹਿ ਤੂੰ, ਮੈਂ ਜਾਵਾਂ ਵੇਖਾਂ ਭਲਾ ਕੀ ਕਰਨ ਡਈ ਆ।
ਨਹੀਂ ਚੱਲ ਕੋਈ ਨਹੀਂ, ਜੋ ਆਪੇ ਦੇ ਦੇਣਗੇ, ਜੋ ਕੁਛ ਉਹਦੇ ਕਰਮਾਂ 'ਚ ਹੋਊਗਾ ਦੇ ਦੇਣਗੇ ਹੀ ਨਾ ਕੁਛ ਨਾ ਕੁਛ ਉਹਨੂੰ। ਨਹੀਂ ਐਵੇਂ ਤੂੰ ਸਮਾਨ ਸਮਾਨ ਲਾਇਆ ਵਾ, ਨੂੰਹਾਂ ਧੀਆਂ ਨਹੀਂ ਕੰਮ ਕਰਦੀਆਂ ਸੋਹਣੀਆਂ ਲੱਗਦੀਆਂ ਵਾ, ਸਮਾਨ ਨੂੰ ਕਿਹਨੇ ਵੇਖਣਾ ਵਾ?
ਨਹੀਂ, ਵੇਖਣਾ ਕਿਉਂ ਨਹੀਂ ਆ? ਜਦੋਂ ਸਮਾਨ ਆਉਂਦਾ ਵਾ ਨਾ, ਆਂਢ ਗੁਆਂਢ ਖਲੋ ਖਲੋ ਕੇ ਵੇਂਹਦਾ ਵਾ ਵੀ ਫਲਾਨੇ ਦੀ ਨੂੰਹ ਧੀ ਦਾ ਨਾ ਕੀ ਆਇਆ ਵਾ।
ਨਹੀਂ, ਆਂਢ ਗੁਆਂਢ ਤਾਂ ਤਮਾਸ਼ਾ ਵੇਖਦਾ ਵਾ।
ਇਹ ਕਾਹਦਾ ਤਮਾਸ਼ਾ ਵਾ? ਜਾ ਕਿਤੇ ਨਾ, ਜੇ ਕਿਤੇ ਜਿੰਨਾ ਤੇਰੀ ਨੂੰਹ ਦਾ ਆਉਂਦਾ ਵਾ ਨਾ, ਮੇਰੀ ਦਾ ਆਵੇ ਨਾ, ਤੇ ਮੈਂ ਕਿਤੇ ਸਾਰਾ ਕੰਮ ਕਰ ਲਿਆ ਕਰਾਂ, ਮੈਂ ਉੱਡੀ ਫਿਰਾਂ ਫਿਰ। ਤੇ ਆਹ ਤੇ ਐਵੇਂ ਏਦਾਂ ਤੇ ਮੇਰਾ ਨਾ ਕੁੱਖ ਕਰਨ ਨੂੰ ਜੀਅ ਵੀ ਨਹੀਂ ਕਰਦਾ।
ਚੱਲ ਰਾਣੋ, ਤੂੰ ਬਹਿ ਜਰਾ ਕੁ, ਤੇ ਚਾਹ ਸੰਦੀਪ ਨੇ ਧਰੀ ਆ ਤੇ ਲਿਆਉਣ ਲੱਗੀ ਆ, ਮੈਂ ਆਵਾਜ਼ ਮਾਰਨੀ ਆ ਉਹਨੂੰ। ਸੰਦੀਪ, ਲਿਆ ਨੀ ਚਾਹ।
ਲੈ, ਰਾਣੋ ਚਾਚੀ ਤੇ ਚੱਲ ਗਈ ਆ। ਏਦਾਂ ਕਰਦੀ ਆ, ਮੰਮੀ ਵੱਲ ਜਾਨੀ ਆ। ਮੰਮੀ ਜਿਹੜੀਆਂ ਚੁਗਲੀਆਂ ਕਰਨ ਡਈ ਨਾ ਉਹਦੇ ਨਾਲ, ਪੁੱਛਦੀ ਆ ਮੈਂ ਜਾ ਕੇ। ਮੰਮੀ, ਮੈਨੂੰ ਗੱਲ ਦੱਸੋ, ਮੈਂ ਕਿਹੜਾ ਕੰਮ ਨਹੀਂ ਕਰਦੀ? ਤੁਸੀਂ ਚਾਚੀ ਨੂੰ ਦੱਸਣ ਡੇ ਸੀ।
ਕੀ ਦੱਸਿਆ ਚਾਚੀ ਨੂੰ?
ਇਹੀ ਦੱਸਣ ਡੇ ਸੀ ਕਿ ਇਹ ਕੰਮ ਨਹੀਂ ਕਰਦੀ। ਉਹਦੀ ਨੂੰਹ ਦੀਆਂ ਬੜੀਆਂ ਸਿਫਤਾਂ ਕਰਨ ਡੇ ਸੀ। ਆਪਣੀ ਨੂੰਹ ਦੀਆਂ ਵੀ ਕਦੀ ਕਰ ਲਿਆ ਕਰੋ।
ਆਹ ਤੇ ਤੈਨੂੰ ਮਾੜਾ ਪੁੱਤ ਕਿਹਨੇ ਕਿਹਾ ਵਾ ਤੈਨੂੰ?
ਤੁਸੀਂ ਕਹਿਣ ਹੀ ਡਏ ਸੀ ਉਹਨੂੰ, ਉਹਨੇ ਸੌ ਸੌ ਗੱਲਾਂ ਕਰਨੀਆਂ ਜਾ ਕੇ ਉੱਥੇ।
ਮੈਂ ਤਾਂ ਕੋਈ ਗੱਲ ਕੀਤੀ ਨਹੀਂ ਉਹਦੇ ਨਾਲ ਕੋਈ ਵੀ ਮਾੜੀ ਉਹਦੇ ਨਾਲ।
ਮੰਮੀ, ਮੈਂ ਤੇ ਆਪਣੀ ਕੰਨੀ ਸੁਣਿਆ ਵਾ।
ਨਹੀਂ, ਸੁਣਿਆ ਕੀ ਤੂੰ?
ਇਹੀ ਤੁਸੀਂ ਕਹਿਣ ਡੇ ਕਿ ਕੰਮ ਨਹੀਂ ਕਰਦੀ ਉੱਠ ਕੇ, ਜਿੰਨੇ ਜੋਗੀ ਹੈਗੀ ਮੈਂ ਕੰਮ ਕਰਦੀ ਤੇ ਹੈਗੀ ਆ।
ਤੇ ਪੁੱਤ, ਹੁਣ ਸਵੇਰ ਦੀ ਉੱਠ ਕੇ ਤੇ ਹੁਣ ਹੀ ਚਾਹ ਬਣਾਈ ਆ ਨਾ, ਕੀ ਕੀਤਾ ਸਵੇਰ ਦਾ ਤੂੰ?
ਤੇ ਝਾੜੂ ਨਹੀਂ ਲਾਇਆ? ਵਾਰੀ ਵਾਰੀ ਆ ਹੁਣ। ਚੱਲ ਤੁਸੀਂ ਰਸੋਈ ਦਾ ਕਰ ਲੈਂਦੇ, ਮੈਂ ਝਾੜੂ ਝੂੜੂ ਲਾ ਲਿਆ।
ਉਹ ਵੀ ਮੈਨੂੰ ਸਾਰਾ ਕਰਨਾ ਪੈਂਦਾ ਤੇਰੇ ਨਾਲ, ਤੂੰ ਇਕੱਲੀ ਤੇ ਨਹੀਂ ਕਰਨ ਡਈ।
ਮੰਮੀ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਆਂਢ ਗੁਆਂਢ ਨਾਲ, ਤੁਹਾਨੂੰ ਪਤਾ ਸੌ ਸੌ ਗੱਲਾਂ ਬਣਾਉਂਦੇ ਆ ਅਗਲੇ।
ਤੇ ਹੁਣ ਜਿਹੜਾ ਕੋਈ ਭੈਣ ਭਰਾ ਬਹਿ ਜੇ, ਇਹਨਾਂ ਢਿੱਡ ਤੇ ਫੋਲਣਾ ਪੈਂਦਾ ਹੀ ਆ।
ਮੈਂ ਤੁਹਾਡੇ ਨਾਲ ਇੰਨਾ ਕਰਦੀ ਆ ਤੇ ਤੁਸੀਂ ਇਦਾਂ ਸੁਣਾਉਂਦੇ ਆ।
ਕਰਦੀ ਮਾਣ ਆਪਣੇ ਪੇਕਿਆਂ ਦਾ ਵੀ ਮੈਂ ਬੜਾ ਸਮਾਨ ਮੇਰੇ ਪੇਕਿਆਂ ਤੋਂ ਆਉਂਦਾ ਵਾ।
ਸੰਦੀਪ, ਬੜਾ ਮੂੰਹ ਫੁਲਾ ਕੇ ਬੈਠੀ, ਕੀ ਗੱਲ ਆ?
ਕੁਝ ਨਹੀਂ, ਚਾਚੀ ਆਈ ਸੀ।
ਅੱਛਾ, ਸਮਾਨ ਹੀ ਬਾਹਰ ਕੱਢਿਆ ਵਾ।
ਚਾਚੀ ਨੂੰ ਵਿਖਾਇਆ ਇਹ ਸਮਾਨ।
ਅੱਛਾ।
ਤੇ ਮੈਂ ਡੈ ਪਈ ਚਾਹ ਬਣਾਉਣ।
ਅੱਛਾ।
ਤੇ ਮੰਮੀ ਨੇ ਨਾ ਉਹਨੂੰ ਪਤਾ ਨਹੀਂ ਕੀ ਕੀ ਗੱਲਾਂ ਕੀਤੀਆਂ ਉਹਦੇ ਨਾਲ।
ਕੀ
ਇਹ ਕੰਮ ਨਹੀਂ ਕਰਦੀ, ਫਲਾਣਾ ਢੀਂਗ ਆ। ਫਿਰ ਮੈਂ ਜਾ ਕੇ ਮੰਮੀ ਨੇ ਪਈ, ਮੈਂ ਕਿਹਾ ਕਿਹੜਾ ਕੰਮ ਨਹੀਂ ਮੈਂ ਕਰਦੀ, ਜਿੰਨਾ ਕੁ ਮੇਰੇ ਕੋਲ ਹੁੰਦਾ ਮੈਂ ਕਰਦੀ ਆ।
ਓਏ, ਓਦਾਂ ਗੱਲ ਕੀਤੀ ਹੋਣੀ ਉਹਨਾਂ ਨੇ ਸੁਭਾਵਿਕ ਹੀ, ਤੂੰ ਐਵੇਂ ਗੁੱਸਾ ਕਰਕੇ ਬਹਿ ਗਈ ਐ।
ਤੇ ਗੁੱਸਾ ਕਰਨ ਵਾਲੀ ਗੱਲ ਵਾ? ਉਹਨੇ ਸੌ ਸੌ ਗੱਲਾਂ ਕਰਨੀਆਂ ਵਾ। ਤੁਹਾਨੂੰ ਪਤਾ ਤਾਂ ਹੈਗਾ ਕਿੱਦਾਂ ਦੀ ਚਾਚੀ, ਉਹ ਆਪਣੀ ਨੂੰਹ ਨੂੰ ਨਹੀਂ ਬਖਸ਼ਦੀ, ਉਹਨੇ ਜਾ ਕੇ 20 ਨੂੰ ਸੁਣਾਉਣੀਆਂ ਬਾਹਰ।
ਓਏ, ਉਹ ਤੇ ਹੈ ਹੀ ਇਦਾਂ ਦੀ ਆ।
ਹੈ ਹੀ ਇਦਾਂ ਦੀ। ਮੈਂ ਸਗੋਂ ਮੰਮੀ ਦਾ ਇੰਨਾ ਕਰਦੀ ਆ, ਜਿਹੜੀ ਵੀ ਚੀਜ਼ ਮੇਰੇ ਪੇਕੇ ਆਉਂਦੀ ਆ ਮੈਂ ਨਾਲ ਸਾਵੀਂ ਮੰਗਾਉਣੀ ਆ ਕਿ ਮੇਰੀ ਮਾਂ ਵਾ। ਜੇ ਉਹ ਉਦਾਂ ਦੀ ਸੀ, ਮੰਮੀ ਚੰਗੀ ਹੁੰਦੀ, ਨਾ ਗੱਲਾਂ ਕਰਦੀ ਮੇਰੀਆਂ।
ਉਹ ਚੱਲ ਕੋਈ ਗੱਲ ਨਹੀਂ, ਗੁੱਸਾ ਨਹੀਂ ਕਰੀਦਾ। ਨਾਲੇ ਮੇਰੀ ਗੱਲ ਸੁਣ, ਤੂੰ ਥੋੜੀ ਜਿਹੀ ਨਾ ਟਾਈਮ ਨਾਲ ਉੱਠ ਜਿਆ ਕਰ, ਮੰਮੀ ਨਾਲ ਮਾੜਾ ਮੋਟਾ ਕੰਮ ਕਰਾ ਦਿਆ ਕਰ।
ਗੁੱਸਾ ਨਹੀਂ ਕਰੀਦਾ। ਬਸ ਹੁਣ ਤੁਸੀਂ ਵੀ ਡੈ ਪਓ ਇਹੋ ਗੱਲਾਂ ਕਰਨ।
ਉਹ ਮੈਂ ਸੁਭਾਵਿਕ ਹੀ ਤੈਨੂੰ ਕਿਹਾ ਵਾ ਕਿ ਮਾੜਾ ਮੋਟਾ ਕੰਮ ਕਰਾ ਦਿਆ ਕਰ ਉਹਦੇ ਨਾਲ।
ਉਹਦੀ ਨੂੰਹ ਦੀਆਂ ਬੜੀਆਂ ਸਿਫਤਾਂ ਕਰਨ ਡੇ ਸੀ, ਤੇਰੀ ਨੂੰਹ ਬੜਾ ਕੰਮ ਕਰਦੀ ਆ, ਮੇਰੀ ਤੇ ਇੱਕ ਵੀ ਨਹੀਂ ਸਿਫਤ ਕੀਤੀ।
ਉਹ ਸਿਫਤ ਕੀਤੀ ਹੋਣੀ, ਕਿਉਂ ਨਹੀਂ ਕਰਨੀ? ਇੰਨੇ ਸੋਹਣੇ ਸੂਟ ਆਏ ਤੇਰੇ।
ਸੂਟ ਆਏ ਆ।
ਸੰਦੀਪ, ਤੂੰ 100 ਵਾਰੀ ਸੌਖੀ ਆ ਘਰੋਂ, ਤੇ ਮੇਰੀ ਗੱਲ ਸੁਣ, ਕੋਈ ਵੀ ਗੱਲ ਕਰਨੀ ਹੁੰਦੀ ਹੈ ਨਾ, ਸੋਚ ਸਮਝ ਕੇ ਕਰਿਆ ਕਰ ਮਾੜਾ ਮੋਟਾ।
ਸੌਖੀ ਆ ਤੇ ਸੌਖੀ ਕਹਿਣਾ ਵਾ।
ਮੇਰੀ ਗੱਲ ਸੁਣ, ਮਾਣ ਨਹੀਂ ਇੰਨਾ ਕਰੀਦਾ, ਸਾਰੇ ਰੋਟੀ ਨਾ ਖਾ ਕੇ ਸੌਂਦੇ ਆ।
ਤੇ ਮੈਂ ਕਦੋਂ ਕਿਸੇ ਨੂੰ ਕੁਝ ਕਹਿਣ ਡਈ ਆ? ਮੰਮੀ ਨੇ ਹੀ ਗੱਲ ਕੀਤੀ ਆ।
ਜੇ ਮੰਮੀ ਨੇ ਗੱਲ ਕਰ ਹੀ ਦਿੱਤੀ ਆ, ਹੁਣ ਭਾਰ ਬਣਾਉਣਾ ਗੱਲ ਦਾ।
ਮੇਰੇ ਕੋਲ ਤਾਂ ਨਹੀਂ ਕੋਈ ਵੀ ਕੰਮ ਹੁੰਦਾ, ਕੰਮ ਵਾਲੀ ਲਾ ਲਓ।
ਘਰ ਦਾ ਕੰਮ ਤੇ ਕਰਨਾ ਕਿ ਨਹੀਂ ਮਾੜਾ ਮੋਟਾ?
ਜਿੰਨੇ ਜੋਗੀ ਹੈਗੀ ਮੈਂ ਕਰ ਲੈਨੀ ਆ। ਜੇ ਨਾ ਕੀਤਾ ਤਾਂ ਵੀ ਮੰਮੀ ਨੇ ਸੁਣਾਉਣਾ, ਜੇ ਕਰ ਲਿਆ ਤਾਂ ਵੀ ਮੰਮੀ ਨੇ। ਨਾਲੇ ਮੇਰੀ ਗੱਲ ਸੁਣੋ, ਕਦੋਂ ਦੀ ਤੁਸੀਂ ਕੋਠੀ ਪਾਈ ਆ, ਹਜੇ ਤੱਕ ਰੰਗ ਨਹੀਂ ਹੋਇਆ ਇਹਨੂੰ। ਇੰਨੇ ਪੈਸੇ ਕਿੱਥੇ ਜਾਂਦੇ ਆ? ਮੈਨੂੰ ਤਾਂ ਸਮਝ ਨਹੀਂ ਆਉਂਦੀ।
ਸੰਦੀਪ, ਤੈਨੂੰ ਨਾ ਆਪਣੇ ਸ਼ੌਂਕ ਪੁਗਾਉਣ ਨਾਲ ਹੀ ਆ, ਸੂਟ ਲੈਣ ਤੇ ਜਾਂ ਬਾਹਰ ਘੁੰਮ ਫਿਰ ਆਈ। ਘਰ ਦੇ ਖਰਚੇ ਪਤਾ ਕਿੱਦਾਂ ਕਰੀਦੇ ਆ? ਜ਼ਿੰਮੇਵਾਰੀ ਸਮਝਿਆ ਕਰ ਮਾੜੀ ਮੋਟੀ ਆਪਣੀ।
ਆਹੋ, ਮੈਂ ਤੇ ਜ਼ਿੰਮੇਵਾਰੀ ਸਮਝਦੀ ਨਹੀਂ ਆ, ਹੁਣ ਤੁਸੀਂ ਵੀ ਆਹ ਗੱਲਾਂ ਕਰਨ ਲੱਗ ਪਏ।
ਜੇ ਜ਼ਿੰਮੇਵਾਰੀ ਸਮਝੇ ਨਾ, ਇਦਾਂ ਦੀਆਂ ਗੱਲਾਂ ਨਾ ਕਰੇ।
ਤੇ ਵਿਆਹ ਕੀਤਾ ਵਾ ਤੇ ਸ਼ੌਂਕ ਨਹੀਂ ਪੂਰੇ ਕਰਨੇ ਹੁਣ ਤੁਸੀਂ?
100 ਵਾਰੀ ਪੂਰੇ ਕਰ, ਪਰ ਲੜਾਈ ਨਾ ਪਾ ਘਰ 'ਚ।
ਸੁਣਾ ਤੇ ਦਿੱਤਾ ਵਾ ਹੁਣ ਤੁਸੀਂ।
ਸੁਣਾਇਆ ਨਹੀਂ ਐ ਮੈਂ, ਮੈਂ ਇਹੀ ਗੱਲ ਕਹੀ ਨਾ ਤੈਨੂੰ, ਬਸ ਕੰਮ ਕਾਰ ਕਰ ਲਿਆ ਕਰ।
ਕਿਹੜਾ ਸੂਟ ਤੁਸੀਂ ਬਣਾ ਦਿੱਤਾ? ਆਉਂਦਾ ਤੇ ਮੇਰੇ ਪੇਕਿਓਂ ਹੀ ਸਭ ਕੁਝ।
ਪੇਕੇ ਆਉਂਦਾ ਵਾਧੂ ਬਣਾਏ ਸੀ ਜਦੋਂ ਵਿਆਹ ਕੀਤਾ ਸੀ।
ਵਾਧੂ ਬਣਾਏ ਸੀ ਉਦੋਂ ਕਿਤੇ ਬਣਾਤੇ, ਤੇ ਬਣਾ ਕੇ ਦੇਣੇ ਨਹੀਂ ਸੀ, ਅਹਿਸਾਨ ਕਰਨ ਡੇ ਸੀ।
ਨਹੀਂ, ਕਪੱਤ ਕਰਨਾ ਜ਼ਰੂਰੀ ਆ? ਪਹਿਲਾਂ ਤੂੰ ਮੰਮੀ ਨਾਲ ਕਪੱਤ ਕਰਕੇ ਆਈ ਆ, ਹੁਣ ਤੂੰ ਮੇਰੇ ਨਾਲ ਡਹਿ ਪਈ ਆ। ਕੋਈ ਪਾਣੀ ਨਹੀਂ, ਧਾਣੀ ਨਹੀਂ।
ਤੁਹਾਨੂੰ ਪਾਣੀ ਧਾਣੀ ਮੈਂ ਕੀ ਪੁੱਛਾਂ? ਆਉਂਦੇ ਤੇ ਡਹਿ ਪਏ ਤੁਸੀਂ ਲੜਨ ਮੇਰੇ ਨਾਲ।
ਜਾ, ਜਾ ਕੇ ਤੇ ਪਾਣੀ ਲੈ ਕੇ ਆ।
ਪਾਣੀ ਲੈ ਕੇ ਆ। ਮਾਂ ਵੀ ਉਦਾਂ ਦੀ ਤੇ ਪੁੱਤ ਵੀ ਉਦਾਂ ਦਾ।
ਤੂੰ ਹੀ ਚੰਗੀ ਆ ਗਈ ਘਰ ਚ ਅੱਗੇ। ਪਹਿਲਾਂ ਮਾਂ ਨਾਲ ਸਿਰ ਫਸਾਇਆ ਈ ਓ, ਹੁਣ ਮੇਰੇ ਨਾਲ ਫਸਾ ਲਿਆ ਈ ਓ। ਇੱਕ ਉਹ ਚਾਚੀ ਆ, ਉਹ ਪਤਾ ਨਹੀਂ ਕਿਹੜੀਆਂ ਗੱਲਾਂ ਕਰ ਗਈ, ਕਿਹੜੀਆਂ ਨਹੀਂ।